ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ Chabhal Kalan, ਜ਼ਿਲ੍ਹਾ ਤੇ ਤਹਿਸੀਲ ਦੋਸਤੋ Tarn Taran. ਦੋਸਤੋ, ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਇਸ ਘਰ 'ਚ ਵੀਰ ਤਿੰਨ ਚਾਰ ਦੇ ਕਰੀਬ ਨਗ ਘਰੇ ਰੱਖੇ ਹੋਏ ਆ। ਪਸ਼ੂ ਪਾਲਣ ਦਾ ਕੰਮ ਆ, ਸਹਾਇਕ ਧੰਦੇ ਤੌਰ ਤੇ ਵੀਰ ਨੇ ਘਰੇ ਪਸ਼ੂ ਰੱਖੇ ਹੋਏ ਆ। ਇੱਕ ਵੀਰ ਨੇ ਝੋਟੀ ਵਿਕਾਊ ਕੀਤੀ, ਦੂਜੇ ਸੂਏ ਸੂਣ ਨੂੰ ਤਿਆਰ ਆ। ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਤੁਸੀਂ ਖਰੀਦਦਾਰੀ ਆਪ ਕਰਨੀ ਹੈ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਝੋਟੀ ਸੂਣ ਵਾਲੀ ਹੈ। ਡੇਟ ਮੁਤਾਬਕ ਇਹ ਚਾਰ ਤੋਂ ਪੰਜ ਦਿਨ ਬਾਈ ਕਹਿੰਦਾ ਸੂਣ ਵਿੱਚ ਹਜੇ ਕੱਚੀ ਹੈ। ਤੇ ਪਹਿਲੇ ਸੂਏ ਬਾਈ ਕਹਿੰਦਾ ਆਪਣੇ ਘਰੇ ਨਾਰਮਲ ਝੋਟੀ ਨੇ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਖੁੱਲ੍ਹਾ ਚਵਾਇਆ। ਐਤਕੀ ਬਾਈ ਕਹਿੰਦਾ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਖੁੱਲ੍ਹਾ ਚਵਾ ਦੂਗੀ ਆਰਾਮ ਨਾਲ ਝੋਟੀ। ਤੇ ਬਾਕੀ ਥਣਾਂ ਸਾਈਜ਼ ਦੋਸਤੋ ਚੈੱਕ ਕਰ ਸਕਦੇ ਆ, ਚਾਰੇ ਥਣਾਂ ਸਾਈਜ਼ ਦੋਸਤੋ ਸੋਹਣਾ ਵਾ, ਮੁੱਠੀ ਵਾਲਾ ਥਣ ਲੱਗਾ, ਭੋਰਾ ਥਣਾਂ 'ਚ ਫੋੜ ਛਾਂਗ ਨਹੀਂ। ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਆ, ਰਿੰਗ ਸਿੰਗ ਆ ਜਮਾਂ ਗਲਾਈ ਦੇ ਵਿੱਚ। ਤੇ ਹਵਾਨਾ ਦੋਸਤੋ ਚੈੱਕ ਕਰ ਸਕਦੇ ਆ ਝੋਟੀ ਦਾ, ਪੂਰੇ ਵੱਡੇ ਕੱਦ ਕਾਠ ਦੋਸਤੋ ਝੋਟੀ ਹੈ, ਥੋੜ੍ਹੀ ਜਿਹੀ ਲਿੱਸੀ ਆ ਉੱਪਰੋਂ। ਉਹ ਝੋਟੀ ਦੋਸਤੋ ਚੰਗੀ ਆ, ਜੈਡ ਬਲੈਕ ਆ, ਪੂਛ ਥੋੜ੍ਹੀ ਜਿਹੀ ਵਾਈਟ ਆ ਗਈ ਝੋਟੀ ਦੀ। ਝੋਟੀ ਨੂੰ ਕੱਦ ਸੋਹਣਾ ਦੋਸਤੋ ਝੋਟੀ ਦਾ। ਆਹ ਹਵਾਨਾ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਆ। ਚਾਰਾਂ ਪੰਜਾਂ ਦਿਨਾਂ ਦੀ ਝੋਟੀ ਨੂੰ ਦੋਸਤੋ ਹਵਾਨਾ ਤਿਆਰ ਵਧੀਆ ਕਰ ਦੇਣਾ, ਸਾਫ਼ ਹਵਾਨੇ ਝੋਟੀ ਹੈ ਦੋਸਤੋ, ਦੇਖ ਸਕਦੇ ਆ। ਚਾਰੇ ਥਣਾਂ ਸਾਈਜ਼ ਸੋਹਣਾ ਵਾ, ਹਵਾਨੇ 'ਚ ਵਾਲ ਢਿੱਲਾਂ ਥੋੜ੍ਹੀਆਂ ਪਈਆਂ, ਝੋਟੀ ਨੇ ਵਾਲ ਢਿੱਲਾਂ ਕੱਢ ਕੇ ਹਵਾਨਾ ਟਾਈਟ ਕਰਕੇ ਤੇ ਫਿਰ ਸੂਣਾ ਜੀ। ਆਹ ਦੇਖ ਸਕਦੇ ਆ ਫੇਸ ਕੁਆਲਿਟੀ, ਥੋੜ੍ਹਾ ਜਿਹਾ ਮੱਥੇ 'ਚ ਫੂਲ ਆ ਗਿਆ ਝੋਟੀ ਦੇ। ਉਹ ਝੋਟੀ ਜਮਾਂ ਜੈਡ ਬਲੈਕ ਆ, ਫੁੱਲ ਵੱਡੇ ਕੱਦ ਕਾਠ ਹੈ ਦੋਸਤੋ ਝੋਟੀ ਆ। ਆਹ ਦੇਖ ਸਕਦੇ ਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਆ, ਪੂਰੀ ਸੋਹਣੀ ਝੋਟੀ ਹੈ ਬਾਈ ਦੀ। ਆਹ ਦੇਖ ਸਕਦੇ ਆ ਦੋਸਤੋ, ਪੈਟ ਪੁੱਠੇ ਦੀ ਬਣਤਰ ਦੇਖ ਸਕਦੇ ਆ ਝੋਟੀ ਦੀ। ਰੇਟ ਬਾਈ ਕਹਿੰਦਾ ਝੋਟੀ ਦਾ ਫੋਨ ਦੇ ਉੱਪਰ ਹੀ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਓ, ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।